Temporary foreign worker ਸੰਬੰਧੀ ਜਿਹੜੇ EMPLOYMENT ਤੇ ਵਰਕਫੋਰਸ ਡਿਵੈਲਪਮੈਂਟ ਮਿਨਿਸਟਰ ਨੇ ਰੈਂਡੀ ਬੋਇਸਨੌਲਟ, ਉਹਨਾਂ ਨੇ ਜਿਹੜੇ ਬਿਜ਼ਨੈਸਸ ਨੂੰ ਦੱਸਿਆ ਅੱਜ ਕਿ ਜਿਹੜੀ ਸਰਕਾਰ ਆ ਉਹ ਜਿਹੜੀ ਜਿਹੜੀ ਟੈਂਪਰੇਰੀ ਫੋਰਨ ਵਰਕਰ ਆ ਉਹਨਾਂ ਦੀਆਂ ਐਪਲੀਕੇਸ਼ਨ ਨੂੰ Refuse ਕਰੂਗੀ, ਕਿਉਂਕਿ ਜਿਹੜੀਆਂ ਇਹਨਾਂ ਦੇ ਵੇਜਸ ਲੋ ਵੇਜਸ ਸਟਰੀਮ ਦੇ ਵਿੱਚ ਜਿਹੜੀਆਂ ਅਪਲਾਈ ਕੀਤੀਆਂ ਜਾਂਦੀਆਂ। ਕੰਮ ਜਦੋਂ ਕਿਸੇ ਬੰਦੇ ਨੂੰ ਕੰਮ ਕੈਨੇਡਾ ਦੇ ਵਿੱਚ ਵਰਕਰ ਨਹੀਂ ਲੱਭਦਾ, ਉਹ ਫਿਰ ਉਹ ਬਾਹਰੋਂ ਲਾ ਲਿਆਉਂਦਾ ਬੰਦਾ। ਉਹ ਪਹਿਲਾਂ ਇੱਥੇ ਐਡ ਕਰਦਾ ਵੀ ਭਾਈ ਮੇਰੀ ਕੰਪਨੀ ਨੂੰ ਫਲਾਣਾ ਫਲਾਣਾ ਬੰਦਾ ਚਾਹੀਦਾ। ਮੰਨ ਲਓ ਕੋਈ ਵੀ ਨਹੀਂ ਉਹਨੂੰ ਮਿਲਿਆ, ਫਿਰ ਉਹ ਕੀ ਕਰੇ, ਕੰਮ ਤਾਂ ਉਹਨੇ ਚਲਾਉਣਾ ਹੀ ਆ ਨਾ। ਫਿਰ ਉਹ ਬਾਹਰੋਂ ਬੰਦਾ ਲੱਭਦਾ ਵੀ ਭਾਈ ਮੈਕਸੀਕੋ ਚੋਂ, ਇੰਡੀਆ ਚੋਂ, ਕਿਸੇ ਵੀ ਦੁਨੀਆ ਦੇ ਹਿੱਸੇ ਦੇ ਵਿੱਚੋਂ ਵੀ ਆਹ ਫਲਾਣਾ ਵਰਕਰ ਸਾਡੇ ਕੋਲੇ ਉਪਲਬਧ ਆ, ਇਹਨੂੰ ਅਸੀਂ ਸੱਦਣਾ ਚਾਹੁੰਦੇ ਹਾਂ। ਸਰਕਾਰ ਕਹਿੰਦੀ ਠੀਕ ਆ ਜੀ, ਉਹ ਦੇਖਦੀ ਹਿਸਾਬ ਕਿਤਾਬ ਵੀ ਇੱਥੇ ਨੇ ਸੱਦੇ, ਇੱਥੇ ਨਹੀਂ ਕੋਈ ਆਇਆ, ਚਲੋ ਬਾਹਰਲੇ ਬੰਦੇ ਨੂੰ ਸੱਦਣ ਦਾ ਮੌਕਾ ਦੇ ਦਿਓ। ਤੇ ਉਹ ਫਿਰ ਟੈਂਪਰੇਰੀ ਫੋਰਨ ਵਰਕਰ ਜਿਹੜਾ ਇੱਥੇ ਆ ਕੇ ਕੰਮ ਕਰਦਾ, ਕਿੱਡਾ ਵਰਕ ਵੀਜ਼ਾ ਤੇ ਕਿੰਨਾ ਕੁਛ ਇਹਦੇ ਆਸਰੇ ਪਾਸਰੇ ਚੱਲਦਾ। ਕੈਨੇਡਾ ਦੀ ਇਕੋਨਮੀ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਪਰ ਇਹਦਾ ਦੂਜਾ ਪਾਸਾ ਹੁੰਦਾ ਕੀ ਹੈ, ਕਈ ਵਾਰੀ ਉਹ ਬੰਦਾ ਇਹ ਕੰਮ ਦੇ ਪੈਸੇ ਲੈ ਲੈਂਦਾ, ਜਿਹਨੂੰ ਐਲ ਐਮ ਆਈ ਏ ਵੇਚਣ ਖਰੀਦਣ ਵਾਲੀ ਗੱਲਬਾਤ ਕਰਦੇ ਆ। ਕਈ ਵਾਰੀ ਜਿਹੜਾ EMPLOYER ਆ ਉਹ ਇਸ ਤਰੀਕੇ ਨਾਲ ਚੱਲਦਾ, ਜਾਂ ਕਈ ਵਾਰੀ ਫਿਰ ਕਿਉਂਕਿ ਜਿਹੜਾ ਟੈਂਪਰੇਰੀ ਫੋਰਨ ਵਰਕਰ ਆ ਉਹ ਸਿਟੀਜ਼ਨ ਤੇ ਹੈ ਨਹੀਂ ਇੱਥੇ ਦਾ, ਨਾ ਇੱਥੇ ਦਾ ਪਰਮਾਨੈਂਟ ਰੈਜ਼ੀਡੈਂਟ ਆ, ਨਾ ਉਹ ਬਹੁਤਾ ਕੁਝ ਲੜ ਸਕਦਾ ਤੁਹਾਡੇ ਨਾਲ, ਇਸ ਕਰਕੇ ਉਹਦੇ ਨਾਲ ਧੱਕਾ ਵੀ ਹੁੰਦਾ। ਬਹੁਤ ਸਾਰੇ ਨੇ ਜਿਨ੍ਹਾਂ ਨੂੰ ਜਿੰਨੀ ਪੇ ਹੁੰਦੀ ਉਨੀ ਦਿੱਤੀ ਨਹੀਂ ਜਾਂਦੀ। ਕੋਈ ਹੇਠ ਤਾਂ ਇੱਕ ਨੰਬਰ ਦੋ ਨੰਬਰ ਦੇ ਵਿੱਚ ਕਰਕੇ ਉਹਨੂੰ ਕੁਛ ਨਾ ਕੁਛ ਇਹੋ ਜਿਹਾ ਕਰ ਲਿਆ ਜਾਂਦਾ ਵੀ ਅੰਤ ਦੇ ਵਿੱਚ ਜਿਹੜਾ ਨੁਕਸਾਨ ਆ ਉਹ ਟੈਂਪਰੇਰੀ ਫੋਰਨ ਵਰਕਰ ਦਾ ਹੋ ਰਿਹਾ। ਸਰਕਾਰ ਨੇ ਹੁਣ ਇਸ ਪਾਸੇ ਸਖਤੀ ਵਰਤਣੀ ਸ਼ੁਰੂ ਕੀਤੀ ਹੈ। ਇਹਨਾਂ ਨੇ ਇਹ ਕਿਹਾ ਆ ਕਿ ਜਿਹੜੀਆਂ ਮੀਡੀਅਨ ਆਵਰਲੀ ਵੇਜਸ ਤੋਂ ਵੇਜਸ ਤੋਂ ਥੱਲੇ ਪੇ ਕਰਦੀਆਂ ਪ੍ਰੋਵਿੰਸ਼ੀਅਲ ਟੈਰੀਟਰੀਜ਼ ਦੇ ਵਿੱਚ, ਉਹਨਾਂ ਐਪਲੀਕੇਸ਼ਨਸ ਨੂੰ ਅਸੀਂ Refuse ਕਰ ਸਕਦੇ ਹਾਂ, ਉਹਨਾਂ ਦੇ ਉੱਤੇ ਪਾਬੰਦੀ ਲਾ ਸਕਦੇ ਹਾਂ। ਬਹੁਤ ਸਾਰੀਆਂ ਜਿਹੜੇ ਅਧਿਕਾਰ ਜਿਹੜੇ ਜੁਰਿਸਡਿਕਸ਼ਨਸ ਨੇ ਜਿਨ੍ਹਾਂ ਦੇ ਵਿੱਚ ਚੌਵੀ ਡਾਲਰ ਪਰ ਆਵਰ, ਜਿੱਦਾਂ ਪ੍ਰਿੰਸ ਐਡਵਰਡ ਆਈਲੈਂਡ ਆ ਉੱਥੇ, ਤੇ ਨੋਵਾ ਸਕੋਸ਼ੀਆ ਦੇ ਵਿੱਚ ਉਨਤਾਲੀ ਡਾਲਰ ਦੇ ਨੇੜੇ ਤੇੜੇ ਪਰ ਆਵਰ ਜਿਹੜੀਆਂ ਨਾਰਥ ਵੈਸਟ ਟੈਰੀਟਰੀਜ਼ ਦੇ ਵਿੱਚ ਦਿੱਤਾ ਜਾਂਦਾ। ਸੋ ਜਿਹੜੀ ਮਿਸਯੂਜ਼ ਹੋ ਰਿਹਾ ਜਾਂ ਅਬਿਊਜ਼ ਹੋ ਰਿਹਾ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਦਾ, ਉਹਨੂੰ ਹੁਣ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਜਿਹੜੀ ਟੈਂਪਰੇਰੀ ਫੋਰਨ ਵਰਕਰ ਦੀ ਸੇਫਟੀ ਆ ਕੈਨੇਡਾ ਦੇ ਵਿੱਚ ਜਾਂ ਉਹਨਾਂ ਦੀ ਜ਼ਿੰਮੇਵਾਰੀ ਆ, ਉਹਨੂੰ ਸੀਰੀਅਸਲੀ ਇਹ ਕਹਿੰਦੇ ਮਿਨਿਸਟਰ ਨੇ ਕਿਹਾ ਵੀ ਅਸੀਂ ਲੈ ਰਹੇ। ਜਿਹੜੇ ਬੈਡ ਐਕਟਰ ਨੇ, ਕੁਝ ਮਾੜੇ ਬੰਦੇ ਨੇ ਇਹਦੇ ਵਿੱਚ, ਉਹ ਇਸ ਚੀਜ਼ ਦਾ ਫਾਇਦਾ ਚੱਕਦੇ ਆ ਕਿ ਲੋਕ ਜਿਹੜੇ ਇਸ ਪ੍ਰੋਗਰਾਮ ਨੂੰ ਦੁਰਵਰਤੋਂ ਕਰਦੇ ਆ, ਤੇ ਉਹ ਕਹਿੰਦੇ ਅਸੀਂ ਜ਼ਿਆਦਾ ਜਿਹੜੇ ਰਿਫਾਰਮ ਆ ਇਸ ਪਾਸੇ ਕਰ ਰਹੇ ਆ ਤਾਂ ਕਿ ਇਹਦੀ ਦੁਰਵਰਤੋਂ ਨਾ ਹੋ ਸਕੇ ਜਾਂ ਜਿਹੜੇ ਫਰਾਡ ਆ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਦੇ ਵਿੱਚ ਉਹ ਇਧਰਲੇ ਪਾਸੇ ਨਾ ਆ ਸਕਣ। ਲਗਭਗ ਦੋ ਮਿਲੀਅਨ ਤੋਂ ਜ਼ਿਆਦਾ ਜੁਰਮਾਨੇ ਇਹਨਾਂ ਨੇ ਇਸ ਵੇਲੇ ਇਸ਼ੂ ਕੀਤੇ ਟੈਂਪਰੇਰੀ ਫੋਰਨ ਵਰਕਰ ਤਹਿਤ ਵੀਹ ਸੌ ਤੇਈ ਤੇ ਵੀਹ ਸੌ ਚੌਵੀ ਦੇ ਵਿੱਚ। ਵੀਹ ਲੱਖ ਡਾਲਰ ਦਾ ਜੁਰਮਾਨਾ ਕੀਤਾ ਮਾਲਕਾਂ ਨੂੰ ਜਿਨ੍ਹਾਂ ਨੇ ਕੰਮ ਤੇ ਬੰਦੇ ਰੱਖਿਆ ਤੇ ਜਿਨ੍ਹਾਂ ਦਾ ਮਿਸਯੂਜ਼ ਹੋ ਰਿਹਾ। ਇਹ ਤੇ ਜੁਰਮਾਨਾ ਹੋਇਆ, ਪਤਾ ਹੀ ਨਹੀਂ ਕਿੰਨੇ ਕੁ ਕੇਸ ਆ ਜਿਹੜੇ ਸਾਹਮਣੇ ਨਹੀਂ ਆਉਂਦੇ। ਮਤਲਬ ਇਹ ਛੱਤੀ ਪਰਸੈਂਟ ਵੱਧ ਆਇਆ ਪਿਛਲੇ ਸਾਲ ਦੇ ਨਾਲੋਂ ਦੇਖ ਜੇਕਰ ਦੇਖਿਆ ਜਾਵੇ ਤਾਂ। ਜਿਹੜੇ ਇਮੀਗ੍ਰੇਸ਼ਨ ਵਕੀਲ ਨੇ, ਏਜੰਸੀਜ਼ ਨੇ ਜਾਂ ਕੰਸਲਟੈਂਟ ਨੇ, ਉਹ ਇਸ ਮਾਮਲੇ ਦੇ ਵਿੱਚ ਪਹਿਲਾਂ ਤੋਂ ਹੀ ਦੱਸ ਰਿਹਾ ਕਿ ਨਕਲੀ ਲੇਬਰ ਮਾਰਕੀਟ ਅਸੈਸਮੈਂਟ ਜਿਹੜੀਆਂ ਇਹ ਵੇਚੀਆਂ ਜਾ ਰਹੀਆਂ, ਮਤਲਬ ਹਜ਼ਾਰਾਂ ਹੀ ਡਾਲਰਾਂ ਦੇ ਵਿੱਚ, ਐਲ ਐਮ I A ਜਿਹਨੂੰ ਕਹਿੰਦੇ ਆ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਆ, ਉਹ ਵੇਚੀਆਂ ਜਾ ਰਹੀਆਂ। ਡਾਕੂਮੈਂਟ ਆ ਕਿ ਜਿਹੜੇ ਜਿਹੜਾ ਮਾਲਕ EMPLOYER ਆ, ਜਿਹੜਾ ਜਿਹੜਾ ਬਿਜ਼ਨਸ ਉਹ ਰਨ ਕਰਦਾ ਆ, ਉਹ ਫੈਡਰਲ ਸਰਕਾਰ ਨੂੰ ਜਿਹੜਾ ਦਿੰਦਾ ਆ ਕਿ ਮੈਂ ਟੈਂਪਰੇਰੀ ਫੋਰਨ ਵਰਕਰ ਹਾਇਰ ਕਰਨਾ ਆ, ਉਹ ਉਹਨੂੰ ਵੀ ਮੈਨੂੰ ਕੁਆਲੀਫਾਈਡ ਕੈਨੇਡੀਅਨ ਨਹੀਂ ਲੱਭਦਾ। ਅਠਾਈ ਦਿਨ ਦਾ ਨੋਟਿਸ ਹੁੰਦਾ ਕਿ ਨੌਕਰੀ ਭਰਨ ਦੇ ਲਈ ਮੈਂ ਅਠਾਈ ਦਿਨ ਰੌਲਾ ਪਾਇਆ, ਐਡ ਦਿੱਤੀ, ਲੋਕਾਂ ਨੂੰ ਕਿਹਾ, ਪਰ ਮੈਨੂੰ ਬੰਦਾ ਨਹੀਂ ਮਿਲਿਆ। ਜਿਹੜਾ ਸਟੈਂਡਰਡ ਪ੍ਰੋਸੈਸਿੰਗ ਫੀਸ ਆ ਇਹਦੀ ਫਾਈਲ ਦੀ, ਉਹ ਹਜ਼ਾਰ ਡਾਲਰ ਆ, ਤੇ ਉਹ ਹਜ਼ਾਰ ਡਾਲਰ ਜਿਹੜਾ ਦੇਣਾ ਉਹ ਵੀ EMPLOYE ਨੇ ਨਹੀਂ ਦੇਣਾ, ਵਰਕਰ ਨੇ ਨਹੀਂ ਦੇਣਾ ਜਿਹਨੇ ਕੰਮ ਲੈਣਾ, ਜਿਹੜਾ ਜਿਹੜਾ ਜਿਹਨੂੰ ਕੰਮ ਕਾਮਾ ਚਾਹੀਦਾ ਆ, ਜਿਹੜਾ EMPLOYER ਆ, ਉਹਨੇ ਦੇਣਾ ਆ। ਤੇ ਇੱਥੇ ਤੇ ਹਜ਼ਾਰ ਡਾਲਰ ਦੇ ਥਾਂ ਦੇ ਉੱਤੇ ਤੁਸੀਂ ਦੇਖ ਲਓ ਵੀ ਤੀਹ ਤੀਹ ਚਾਲੀ ਚਾਲੀ ਹਜ਼ਾਰ ਡਾਲਰ ਤੇ ਪਤਾ ਨਹੀਂ ਕਿੱਥੇ ਕਿੱਥੇ ਤੱਕ ਦੀਆਂ ਖਬਰਾਂ ਵੀ ਕਿਤੇ ਨਾ ਕਿਤੇ ਅਸੀਂ ਸੁਣੀਆਂ ਆ। ਜਿਹੜੀ ਮੀਟਿੰਗ ਹੈਗੀ ਆ ਇੰਡਸਟਰੀ ਐਸੋਸੀਏਟਸ ਦੇ ਨਾਲ, ਇਹਨਾਂ ਦੇ ਦਫ਼ਤਰ ਨੇ ਇਹ ਗੱਲਬਾਤ ਕਹੀ ਆ ਕਿ ਮਿਨਿਸਟਰ ਨੇ ਇੱਕ ਆਊਟਲਾਈਨ ਕੀਤੀ ਆ ਕਿ ਬਹੁਤ ਸਾਰੇ ਮੈਜਰਸ ਜਿਹੜੇ ਕੀ ਜਿਹੜੇ ਕੁਝ ਸਟੈਪ ਲਏ ਜਾ ਸਕਦੇ ਆ ਇਹਨੂੰ ਸਾਰੇ ਨੂੰ ਠੀਕ ਠਾਕ ਕਰਨ ਦੇ ਲਈ, ਜਿਹਦੇ ਵਿੱਚ ਜ਼ਿਆਦਾ ਸਖਤ ਹਾਈ ਰਿਸਕ ਏਰੀਆਜ਼ ਜਿਹੜੇ ਹੈਗੇ ਆ ਐਲ ਐਮ ਆਈਜ਼ ਦੇ, ਉੱਥੇ ਕੀਤਾ ਜਾਊਗਾ, ਐਲ ਐਮ I S the fees ਵਧਾਈ ਜਾਊਗੀ, ਉਹਨੂੰ ਦੇ ਜਿਹੜਾ ਵੀ ਵੀਹ ਪਰਸੈਂਟ ਉਹਦੇ ਉੱਤੇ ਕੈਪ ਲਾਇਆ ਜਾਊਗਾ। ਸੋ ਜਿਹੜੀ ਟੈਂਪਰੇਰੀ ਫੋਰਨ ਵਰਕਰ ਐਪਲੀਕੇਸ਼ਨ ਜਿਹੜੀਆਂ ਅਪਰੂਵ ਕੀਤੀਆਂ ਜਾਂਦੀਆਂ ਪਿਛਲੇ ਸਾਲਾਂ ਦੇ ਵਿੱਚ, ਪਿਛਲੇ ਸਾਲ ਦੋ ਲੱਖ ਉਨਤਾਲੀ ਹਜ਼ਾਰ ਛੇ ਸੌ ਛਿਆਲੀ ਜਿਹੜੀਆਂ ਅਪਰੂਵ ਕੀਤੀਆਂ ਗਈਆਂ, ਤੇ ਇਹ ਦੁੱਗਣੀਆਂ ਸੀ ਵੀਹ ਸੌ ਅਠਾਰਾਂ ਨਾਲੋਂ। ਵੀਹ ਸੌ ਅਠਾਰਾਂ ਦੇ ਵਿੱਚ ਇੱਕ ਲੱਖ ਅੱਠ ਹਜ਼ਾਰ ਨੌ ਸੌ ਅਠਾਸੀ ਅਠਾਸੀ ਸੀਗੀਆਂ। ਸੋ ਇਹ ਵਾਧਾ ਜਿਹੜਾ ਹੈ ਇਹਦੇ ਵਿੱਚ ਲਗਾਤਾਰ ਪਿਛਲੇ ਸਮੇਂ ਤੋਂ ਹੋ ਰਿਹਾ ਆ। ਸੋ ਹੁਣ ਜਿਹੜਾ ਐਗਰੀਕਲਚਰ ਆ, ਲਗਾਤਾਰ ਉਸ ਸੈਕਟਰ ਦੇ ਵਿੱਚ ਜਿਹੜੇ ਟੈਂਪਰੇਰੀ ਫੋਰਨ ਵਰਕਰ ਸਭ ਤੋਂ ਵੱਧ ਇੱਥੇ ਆਉਂਦੇ ਆ, ਬਟ ਪਰ ਜਿਹੜੇ ਕਈ ਹੈਗੇ ਆ ਦੇਖੇ ਉਹਨਾਂ ਨੇ ਕਿ ਵਾਧਾ ਵੀਹ ਸੌ ਅਠਾਰਾਂ ਦੇ ਵਿੱਚ ਇਹਦੇ ਵਿੱਚ ਦੇਖਿਆ ਗਿਆ। ਸੋ ਸਰਕਾਰ ਹੁਣ ਆਮ ਤੌਰ ਦੇ ਉੱਤੇ ਇਧਰਲੇ ਪਾਸੇ ਧਿਆਨ ਦੇ ਰਹੀ ਆ। ਸਕੈਮ ਬਹੁਤ ਹੋਏ ਆ, ਜਿਹੜੇ ਟੈਂਪਰੇਰੀ ਫੋਰਨ ਵਰਕਰ ਖਾਸ ਕਰ ਅਲਬਰਟਾ ਦੀਆਂ ਖਬਰਾਂ ਸਾਹਮਣੇ ਆਈਆਂ ਸੀ, ਉਹਨਾਂ ਦੇ ਨਾਲ ਜਿਹੜੇ ਘਪਲੇ ਕੀਤੇ ਗਏ ਆ EMPLOYER ਵੱਲੋਂ ਜਾਂ ਤੇ ਇਮੀਗ੍ਰੇਸ਼ਨ ਕੰਸਲਟੈਂਟ ਵਜੋਂ ਵੱਲੋਂ ਰਲ ਕੇ ਕਿ ਤੁਹਾਨੂੰ ਨੌਕਰੀ ਦੇਵਾਂਗੇ ਤੇ ਤੁਸੀਂ ਇੱਕ ਮੋਟੀ ਮਨੀ ਜਿਹੜੀ ਆ ਸਾਨੂੰ ਦਿਓ। ਇਲੀਗਲ ਚਾਰਜੇਸ ਉਹਨਾਂ ਨੂੰ ਐਲ ਐਮ I A ਦੇ ਨਾਂ ਦੇ ਉੱਤੇ EMPLOYER ਲੈ ਰਹੇ ਆ, ਔਰ ਜਿਸ ਤਰੀਕੇ ਦੇ ਨਾਲ ਵਰਕਰ ਜਿਹੜੇ ਨੇ ਉਹਨਾਂ ਨੂੰ ਪਤਾ ਨਹੀਂ ਕਿ ਉਹਨਾਂ ਦਾ ਪ੍ਰੋਪਰ ਪ੍ਰੋਸੀਜਰ ਕੀ ਹੈ, ਹਜ਼ਾਰਾਂ ਡਾਲਰ ਇਹਨਾਂ ਨੂੰ ਦੇ ਰਹੇ ਆ। ਜਿਹੜੇ ਸਕੈਮ ਆ ਸਭ ਤੋਂ ਜ਼ਿਆਦਾ ਇਹ ਵੱਡੇ ਸ਼ਹਿਰਾਂ ਦੇ ਵਿੱਚ, ਅਲਬਰਟਾ ਦੇ ਵਿੱਚ ਹੋਏ, ਕਿਉਂਕਿ ਪੋਪੂਲੇਸ਼ਨ ਬਹੁਤ ਗਰੋ ਕਰ ਰਹੀ ਸੀਗੀ ਜਿਹੜੇ, ਔਰ ਐਕਸਪਲੋਇਟੇਸ਼ਨ ਹੋ ਰਹੀ ਆ, ਨਾਲ ਮਨੀ ਵਾਧੂ ਦੇ ਰਹੇ ਆ। ਲੱਗਦਾ ਹੈ ਕਿ ਸਰਕਾਰ ਇਹਨੂੰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਜਿਹੜੀ ਆ ਉਹ ਰੋਕਣ ਦੇ ਵਿੱਚ ਕਾਮਯਾਬ ਹੋਏਗੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।